ਕਿੰਨਾ?
20,000। ਜਾਂ ਦੇ 5000, 5000 ਹੋ ਗਏ।
ਕੀ ਕਰੋ ਫਿਰ?
ਨਹੀਂ, ਪੰਜ ਹੀ ਕਿਹਾ। ਨਾ, ਨਾ, ਬੁਲਾਈ, ਨਾ, ਨਾ, ਪੰਜ। ਨਹੀਂ। ਭਾਈ ਮੁੰਡਿਆਂ ਕੋ ਦੇ ਪੰਜ ਹੋ।
ਕੀ ਕਰ ਲਿਆ ਵਿੱਚ?
ਬਸ ਬੜੇ ਆ। ਚਾਹ ਨਹੀਂ ਪਿਆਈ।
ਉਹ 10,000 ਰੁਪਏ ਪੂਰਾ ਕਰਦੇ।
ਹੈਂ?
ਕਿੰਨੇ ਆਏ?
ਹੋ ਗਿਆ ਪੂਰਾ 25। ਚੱਲ ਜੋ ਰਾਜੂ ਨੇ ਕਿਹਾ ਗੱਲ।
ਮੰਨੀ ਜਾਂਦਾ ਵਾ।
ਉਹ ਮੰਨ ਲਿਆ ਕਰ।
ਉਹ ਰੱਖਣ ਸੁੱਖ ਲਾਉਣ ਦੇਣੇ, ਦੇ ਦਿਓ ਉਹਨਾਂ ਨੂੰ। ਦਿਓ 5000 ਇੱਕ ਹੋਰ।
ਬੀਤੇ ਦਿਨ ਇੱਕ ਵੀਡੀਓ ਵਾਇਰਲ ਹੋ ਰਹੀ ਸੀਗੀ। ਇੱਕ ASI, ਵੀਡੀਓ ਦੇ ਵਿੱਚ ਇੱਕ ASI ਕਿਸੇ ਕੋਲੋਂ ਕੋਈ ਪੈਸੇ ਲੈ ਰਿਹਾ ਹੈ ਔਰ ਪੈਸੇ ਲੈ ਕੇ ਉਹ ਇੱਕ ਬੰਦਾ ਜਿਹੜਾ ਹੈ ਉਹਦਾ ਕੰਮ ਕਰਦਾ ਪਿਆ ਹੈ। ASI ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ASI ਤੇ ਕਾਰਵਾਈ ਸ਼ੁਰੂ ਹੋ ਗਈ ਹੈ, ਉਹਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਉਹ ਕੀ ਇਸ ਵੀਡੀਓ ਦੇ ਵਿੱਚ ਸੱਚਾਈ ਹੈ, ਕੀ ਹੋਇਆ ਸੀਗਾ ਕਾਰਨ ਕਿ ਉਹਨਾਂ ਉਸ ਟਾਈਮ ਦੇ ਉੱਤੇ ਉਹਨੂੰ ਵੀਡੀਓ ਬਣਾਉਣੀ ਪਈ ਔਰ ਉਹਨਾਂ ਨੂੰ ASI ਨੂੰ ਪੈਸੇ ਦੇਣੇ ਪਏ? ਗੱਲ ਕਰਨੇ ਆ Subhash Sehgal, ਜਾਗਦਾ ਜਮੀਰ ਦੇ ਜਿਹੜੇ ਮੁਖੀ ਨੇ, ਉਹਨਾਂ ਦੇ ਨਾਲ। ਸਹਿਗਲ ਸਾਹਿਬ, ਵੀਡੀਓ ਵਾਇਰਲ ਹੋਈ, ਵਾਇਰਲ ਵੀਡੀਓ ਵੇਖ ਕੇ ASI suspend ਹੋ ਗਿਆ। ਇਹ ਥੋੜਾ ਜਿਹਾ ਇਹ ਦੱਸੋ ਕੀ ਹੋਇਆ ਸੀਗਾ ਤੇ ਤੁਹਾਡਾ ਬੇਟਾ ਸੀ ਉੱਥੇ ਉਸ ਕੇਸ ਦੇ ਵਿੱਚ, ਕੀ ਚੱਕਰ ਸੀਗਾ?
ਸਾਰੇ DainikSavera ਦੇ ਸਰੋਤਾਵਾਂ ਨੂੰ, ਸਾਰਿਆਂ ਨੂੰ, ਪੰਜਾਬੀਆਂ ਨੂੰ ਦਾਸ ਜਾਗਦਾ ਜਮੀਰ ਦੀ ਪਿਆਰ ਭਰੀ ਨਮਸਕਾਰ। ਜਦੋਂ ਪਿਛਲੇ 2-3 ਸਾਲ ਤੋਂ ਮੈਂ ਵੇਖਦਾ ਆ ਰਿਹਾ ਵਾਂ ਵੀ ਜਿਹੜਾ ਪੁਲਿਸ ਦਾ ਐਕਸ਼ਨ ਆ ਬੜਾ ਖਰਾਬ ਹੋ ਰਿਹਾ ਹੈ ਔਰ ਬੜੀਆਂ ਕਾਲੀਆਂ ਭੇਡਾਂ ਇੱਥੇ ਆ ਗਈਆਂ ਜਿਹੜੀਆਂ ਸ਼ਡਯੰਤਰ ਰਚ ਕੇ ਝੂਠੇ ਪਰਚੇ ਰਚਾਉਂਦੀਆਂ, ਝੂਠੇ ਪਰਚੇ ਕਰਦੀਆਂ ਤੇ ਬਾਅਦ ਵਿੱਚ ਹੱਟੀਆਂ ਸਜਾਉਂਦੀਆਂ, ਵਿੱਚ ਦਲਾਲ ਬਹਿੰਦੇ ਆ, ਰਕਮਾਂ ਮੰਗਦੇ ਆ ਔਰ ਮਤਲਬ ਜਿਹੜੇ ਕੋਈ ਲੋਕ, ਜਿਹੜੇ ਗਰੀਬ ਪਰਿਵਾਰ ਆ, ਜਿਹੜੇ ਆਮ ਲੋਕ ਹੈ, ਉਹਨਾਂ ਦਾ ਸ਼ੋਸ਼ਣ ਕਰਦੇ ਆ, ਉਹਨਾਂ ਦਾ ਸ਼ੋਸ਼ਣ ਕਰਦੇ ਆ। ਇਸ ਦੇ ਤਹਿਤ 2/10/2024 ਨੂੰ ਇੱਕ ਅਰੋੜਾ ਫੈਮਿਲੀ ਰੈਸਟ ਹਾਊਸ ਹੈ, ਉੱਥੇ ਇੱਕ ਡਿਨਰ ਦਾ ਪ੍ਰੋਗਰਾਮ ਸੀ। ਉੱਥੇ ਕੁਝ ਬੱਚੇ, ਕੁਝ NRI ਗਏ, ਸਾਡੇ ਬੱਚੇ, ਮੇਰੇ ਬੱਚੇ ਕਹਿ ਲਓ, ਮੇਰੀ ਕਲੋਨੀ ਦੇ ਬੱਚੇ ਕਹਿ ਲਓ, ਪੰਜਾਬੀ ਮਾਂ ਦੇ ਬੱਚੇ ਕਹਿ ਲਓ, ਔਰ ਉਹ ਬੱਚੇ ਡਿਨਰ ਕਰਨ ਗਏ। ਉੱਥੇ ਪਹਿਲਾਂ ਹੀ ਕੁਝ ਮਤਲਬ ਇੱਕ ਲੇਡੀਜ਼ ਮਤਲਬ ਬੈਠੀ ਸੀ ਜਿਹਦੀ ਡਰੈਸ ਠੀਕ ਨਹੀਂ ਸੀ ਔਰ ਉਹਦੇ ਨਾਲ ਤਿੰਨ ਚਾਰ ਲੜਕੇ ਸੀ ਔਰ ਉਹ ਵੀ ਸਿਵਲ ਵਿੱਚ ਹੈਗੇ ਸੀ। ਜਦੋਂ ਸਾਡੇ ਬੱਚੇ ਪਹੁੰਚੇ ਆ, ਖੱਬੇ ਪਾਸੇ ਓਨਰ ਦੇ, ਮਾਲਕ ਦੇ ਕੋਲ ਕੋਈ ਦੋ ਹੁੱਕੇ ਲੱਗੇ ਸੀ। ਸਾਡੇ ਬੱਚੇ ਜਿਹੜੇ ਆ, ਪੰਜਾਂ ਚੋਂ ਇੱਕ ਬੱਚਾ ਵੀ ਹੁੱਕਿਆਂ ਦੇ ਲਾਗੇ ਵੀ ਨਹੀਂ ਗਿਆ, ਬੱਚਾ ਹਰ ਹੁੱਕੇ ਪਰਾਂ ਸੀ। ਮੈਂ ਗੱਲ ਕਰਦਾ ਦੋ ਬੱਚਿਆਂ ਦੀ NRI ਦੀ, ਜਿਨ੍ਹਾਂ ਦੇ ਮੈਂ ਚੰਗੀ ਤਰ੍ਹਾਂ ਨੋਨ ਆ, ਬਾਕੀ ਵੀ ਨੋਨ ਨੇ। ਔਰ ਇੱਕੋ ਦਮ ਜਿਹੜੇ ਉੱਥੇ ਬੈਠੇ ਸੀ, ਜਿਵੇਂ ਗੁੰਡੇ ਨਹੀਂ ਹਮਲਾ ਕਰਦੇ ਕਿਸੇ ਤੇ, ਗੁੰਡਿਆਂ ਵਾਂਗੂ ਹਮਲਾ ਕਰਤਾ ਔਰ ਬੱਚੇ ਘਬਰਾ ਗਏ। ਉਹਨਾਂ ਡਿਫੈਂਸ ਕੀਤਾ ਕਿਉਂਕਿ ਪੰਜ ਸੱਤ ਜਣੇ ਹੈਗੇ ਸੀ ਤੇ ਬੱਚੇ ਦੋ ਜਣੇ ਸੀ, ਸਾਈਡ ਤੇ ਖੜੇ ਸੀ। ਬਾਅਦ ਚ ਮਤਲਬ ਪਤਾ ਲੱਗਾ ਉਹਨਾਂ ਨੇ ਵੀ ਉਹ ਪੁਲਿਸ ਦੇ ਮੁਲਾਜ਼ਮ ਹੈ। ਮਤਲਬ ਹੁਣ ਤਾਂ ਇਹ ਵੀ ਫਰਕ ਕਰਨਾ ਮੁਸ਼ਕਲ ਹੋ ਗਿਆ, ਪੁਲਿਸ ਵਾਲੇ ਕਿਹੜੇ ਆ ਤੇ ਗੁੰਡੇ ਕਿਹੜੇ ਆ।
ਉੱਥੇ ਇਹਨਾਂ ਨੇ ਕਿਸੇ ਵੀ ਬੱਚੇ ਨੇ ਹੁੱਕੇ ਨੂੰ ਹੱਥ ਨਹੀਂ ਲਾਇਆ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋਈ। ਉੱਥੇ ਉਹਦੇ ਜਿਹੜੇ ਮਾਲਕ ਸੀ ਉਹਨਾਂ ਨੂੰ ਪੁਲਿਸ ਉੱਥੇ ਛੱਡ ਗਈ ਤੇ ਜਿਹੜੇ ਹੁੱਕਾ ਜਿਨ੍ਹਾਂ ਹਾਲੇ ਹੱਥ ਵੀ ਨਹੀਂ ਲਾਇਆ ਉਹਨਾਂ ਨੂੰ ਪੰਜ ਬੰਦਿਆਂ ਨੂੰ ਬਹਾ ਕੇ ਪੁਲਿਸ ਹਵਾਲਾਤ 'ਚ ਲੈ ਗਈ, ਉਹਨਾਂ ਨੂੰ ਹਵਾਲਾਤ 'ਚ ਬੰਦ ਕਰਤਾ। ਮਤਲਬ ਮੈਂ ਬਾਅਦ 'ਚ ਜਿਹੜਾ ਉੱਥੇ ਪਹੁੰਚਿਆ, ਜਦੋਂ ਮੈਨੂੰ ਮੈਸੇਜ ਆਇਆ, ਮੈਂ ਉੱਥੇ ਪਹੁੰਚਿਆ ਵਾਂ। ਏਅਰਪੋਰਟ ਜਿਹੜਾ ਹੋਟਲ ਹੈ, ਹੋਟਲ ਦੇ ਬਾਹਰ ਉਹ ਫੈਮਿਲੀ ਰੈਸਟੋਰੈਂਟ, ਉੱਥੇ ਕਦੀ ਵੀ ਕੋਈ ਹੁੱਕਾ ਬਾਰ ਨਹੀਂ ਹੈਗਾ, ਉਹ ਸਾਰੀ punjab ਦੀ ਜਨਤਾ ਨੂੰ ਪਤਾ, ਕੋਈ ਵੀ ਵੈਰੀਫਾਈ ਕਰ ਲੇ। ਮੈਂ ਉੱਥੋਂ ਮਾਲਕ ਦੇ ਬਾਹਰ ਫੋਨ ਕਰਦਾ ਸੀ, ਮੈਨੂੰ ਕਿਹਾ ਕੀ ਹੋਇਆ? ਕਹਿੰਦਾ ਕੁਝ ਨਹੀਂ, ਇਸ ਤਰ੍ਹਾਂ ਇਸ ਤਰ੍ਹਾਂ ਲੈ ਗਏ ਆ। ਮੈਂ ਕਿਹਾ ਗੱਲ ਕੀ ਹੋਈ? ਕਹਿੰਦਾ ਗੱਲ ਕੋਈ ਨਹੀਂ। ਮੈਂ ਕਿਹਾ ਹੁੱਕਾ ਕੋਈ ਪੀਂਦਾ ਪਿਆ ਸੀ? ਕਹਿੰਦਾ ਨਹੀਂ। ਮੈਂ ਕਿਸੇ ਨੇ ਹੁੱਕੇ ਨੂੰ ਹੱਥ ਲਾਇਆ ਸੀ? ਕਹਿੰਦਾ ਨਹੀਂ। ਮੈਂ ਕਿਹਾ ਫਿਰ ਚਲੋ ਬਹੋ ਮੇਰੇ ਨਾਲ। ਕਹਿੰਦਾ ਨਹੀਂ, ਤੁਸੀਂ ਲੈ ਆਓ। ਮੈਂ ਕਿਹਾ ਨਹੀਂ, ਮੇਰੇ ਨਾਲ ਬਹੋ ਬੇਟਾ ਜੀ। ਉਹ ਮੇਰੇ ਨਾਲ ਗਏ ਆ ਬੜੇ ਸਤਿਕਾਰ ਨਾਲ, ਮੇਰੇ ਬੱਚੇ ਹੀ, ਉਹ ਵੀ ਬੱਚੇ ਆ, ਉਹ ਨਾਲ ਗਏ ਆ। ਉੱਥੇ ਮੈਂ SHO madam ਨੂੰ, ASI ਜਿਹੜੇ ਹੈਗੇ ਸੀ ਬਲਰਾਜ ਜੀ, ਹੋਰ ਉੱਥੇ ਪੁਲਿਸ ਅਧਿਕਾਰੀ ਹੈਗੇ ਸੀ, 8-10 ਪੁਲਿਸ ਅਫਸਰ ਉੱਥੇ ਹੈਗੇ ਸੀ, ਪੰਜ ਸੱਤ ਤਕਰੀਬਨ ਐਨ ਜਗੇ ਸੀ ਪੂਰੇ, ਮਤਲਬ ਐ punjab ਦਾ ਨਾਂ ਰੋਸ਼ਨ ਕਰਦੇ ਪਏ ਸੀ punjab ਪੁਲਿਸ ਦਾ ਵੀ, ਮਤਲਬ ਜਿਵੇਂ ਮਤਲਬ ਉਹ ਰੱਬ ਹੀ ਉਹਨਾਂ ਨੂੰ ਭੁੱਲੇ ਸੀ।
ਜੀ ਜੀ ਜੀ।
ਤੇ ਅਸੀਂ ਜਦੋਂ ਉਹਨਾਂ ਨੂੰ ਜਾ ਕੇ ਬੇਨਤੀ ਕੀਤੀ ਵੀ ਸਾਡੇ ਨਾਲ ਇੱਕ ਬੰਦਾ ਸੀ, ਉਹ ਵੀ ਚਲੋ ਮਤਲਬ ਉਹਨੂੰ ਨੌਲੇਜ ਸੀ, ਉਹਨੇ ਕਿਹਾ ਜਨਾਬ ਜਿਹੜੇ ਹੁੱਕੇ ਵੇਚਦੇ ਆ ਜਾਂ ਜਿਹੜੇ ਹੁੱਕੇ ਪਿਆਂਦੇ ਆ ਉਹਨਾਂ ਦੇ ਕਾਰਵਾਈ ਬਣਦੀ ਹੈ, ਜਿਹੜੇ ਜਿਨ੍ਹਾਂ ਨੇ ਹੁੱਕਿਆਂ ਨੂੰ ਹੱਥ ਨਹੀਂ ਲਾਇਆ ਜਾਂ ਕੋਈ ਸਬੂਤ ਦੇ ਦਿਓ, ਉਹਨਾਂ ਨੂੰ ਹਵਾਲਾ ਨਾ ਦਿਵੋ।
ਹੂੰ
ਜਿਹੜੇ ਹੁੱਕੇ ਵੇਚਦੇ ਆ ਉਹਨਾਂ ਨੂੰ ਤੁਸੀਂ ਬਾਹਰ ਰੱਖਿਆ, ਆਪਣੇ ਨਾਲ ਬਹਾਇਆ।
ਹੂੰ
ਇੰਨੀ ਗੱਲ ਸੁਣ ਕੇ ਪਤਾ ਨਹੀਂ ਇਹਨਾਂ ਕੀ ਪਲਾਨ ਬਣਾਇਆ, ਜਿਹੜਾ ਮਾਲਕ ਸੀ ਉਹਨਾਂ ਨੂੰ ਉੱਥੋਂ ਭਜਾਤਾ।
ਹੂੰ
ਮਾਲਕ ਭਜਾਤਾ ਤੇ ਉਹ ਮਾਲਕ ਭੱਜ ਗਿਆ, ਉਹ ਮਾਲਕ ਭੱਜ ਗਿਆ, ਆਪੇ ਹੀ ਚੋਰ ਤੇ ਆਪੇ ਹੀ ਸਿਪਾਹੀ।
ਹੂੰ।
ਅਸੀਂ ਸਾਰਾ ਵੇਖਦੇ ਪਏ ਹਾਂ, ਸਾਰੇ ਉੱਥੇ ਵੇਖ ਰਹੇ ਸੀ ਵੀ ਕੀ ਹੋ ਰਿਹਾ। ਸ਼ਹਿਰ ਦੇ ਗਣਮਾਨੇ ਲੋਕ ਉੱਥੇ ਆਏ, ਉਹਨਾਂ ਰਿਕੁਐਸਟ ਕੀਤੀ ਸਾਰੀ ਪੁਲਿਸ ਨੂੰ ਵੀ ਨਾ ਕਰੋ, ਜੇ ਤੁਹਾਡੇ ਕੋਲ ਕੋਈ ਸਬੂਤ ਹੈਗਾ ਫਿਰ ਜੋ ਮਰਜ਼ੀ ਕਰੋ। ਪਰ ਪੁਲਿਸ ਨੇ ਇੱਕ ਨਹੀਂ ਸੁਣੀ।
ਓਕੇ।
ਅਸੀਂ DSP Gurindervir Singh ਨੂੰ ਰਾਤੀ ਫੋਨ ਕੀਤਾ, SHO Dilbag ਨੂੰ ਫੋਨ ਕੀਤਾ ਵੀ ਬਿਨਾਂ ਕਸੂਰ ਤੋਂ ਜਿਹੜੇ ਜਿਹੜੇ ਸਾਡੇ ਲਿੰਕ ਸੀ ਬੜੇ ਵੀ, ਮਤਲਬ ਕੋਈ ਜੇ ਤਾਂ ਕੋਈ ਕਸੂਰ ਹੈਗਾ ਫਿਰ ਕਾਰਵਾਈ ਕਰੋ, ਪਰ ਪੁਲਿਸ ਵਾਲੇ ਤਾਂ ਐ ਮਤਲਬ ਜਗੇ ਸੀ।
ਹੂੰ। Subhash ਜੀ, ਇੱਕ ਤੁਹਾਨੂੰ ਰੋਕਣ ਲੱਗਾ, ਕਿਆ ਜਿਸ ਰੈਸਟੋਰੈਂਟ ਦੇ ਵਿੱਚ ਦੀ ਤੁਸੀਂ ਗੱਲ ਕਰ ਰਹੇ ਹੋ ਉੱਥੇ ਸੀਸੀਟੀਵੀ ਕੈਮਰੇ ਨਹੀਂ ਸੀ ਕਿ ਜਿੱਥੇ ਤੇ ਉਹਦੀ ਫੁਟੇਜ ਆ ਸਕਦੀ ਹੋਵੇ?
ਬਿਲਕੁਲ ਸੀਸੀਟੀਵੀ ਕੈਮਰੇ ਲੱਗੇ ਸੀ, ਪੁਲਿਸ ਵਾਲੇ ਡਿਵਾਈਡਰ ਲੈ ਗਏ ਸੀ, ਸਭ ਕੁਝ ਲੈ ਗਏ ਸੀ। ਪੁਲਿਸ ਵਾਲੇ ਆਪ ਕੀ ਘਾਲਾ ਮਾਲਾ ਕੀਤਾ ਯਾਰ। ਅਸੀਂ ਸਭ ਐਸੇ ਬੰਦੇ ਆ, ਸਾਨੂੰ ਨਹੀਂ ਨਿਆਂ ਦਿੱਤਾ ਤੇ ਆਮ ਬੰਦੇ ਨੂੰ ਕੀ ਨਿਆਂ ਦਿੰਦੇ ਆ? ਅਸੀਂ ਸਭ ਐਸੇ ਬੰਦੇ ਆ, ਅਸੀਂ ਅਕਸਰ ਸਾਡੇ ਕੋਲ ਪੁਲਿਸ ਵਾਲੇ ਕੰਮ ਲੈਂਦੇ, ਭਰਾ ਹੈ ਸਾਡੇ, ਪਰਿਵਾਰ ਨੇ ਸਾਡੇ, ਚੰਗੇ ਰਿਲੇਸ਼ਨ ਹੈ, ਰਿਸ਼ਤੇਦਾਰੀਆਂ ਪੁਲਿਸ ਵਾਲਿਆਂ ਨਾਲ। ਪਰ ਮਤਲਬ ਮੈਂ ਕਹਿੰਦਾ ਏਅਰਪੋਰਟ ਥਾਣੇ ਦਾ ਤੁਸੀਂ ਹਾਲ ਵੇਖੋ, ਕਿਸੇ ਵੇਲੇ ਰਾਤੀ ਅਚਾਨਕ ਚੈਕਿੰਗ ਕਰਨਾ ਤੇ ਤੁਹਾਨੂੰ ਸਾਰੇ ਜਗ੍ਹਾ ਨਜ਼ਰ ਆਉਣਗੇ ਵੀ ਇਹਨਾਂ ਚਿੱਟਾ ਕੀ ਰੋਕਣਾ ਜਿਹੜੇ ਆਪ ਨਸ਼ਾ ਕਰਦੇ ਆ। ਮੈਨੂੰ ਇੱਕ ਚੀਜ਼ ਦੱਸੋ, ਚਿੱਟਾ ਵੇਚਣ ਵਾਲੇ ਜ਼ਿਆਦਾ ਦੋਸ਼ੀ ਹੈ ਜਾਂ ਚਿੱਟੇ ਦਾ ਸੇਵਨ ਕਰਨ ਵਾਲੇ ਜ਼ਿਆਦਾ ਦੋਸ਼ੀ ਹੈ? ਜਿਹੜੇ ਸਾਡੇ punjab ਦੀ ਜਵਾਨੀ ਨੂੰ ਚਿੱਟਾ ਲਾ ਰਹੇ ਨੇ, ਜਿਹੜੇ ਸਾਡੇ punjab ਦੀ ਜਵਾਨੀ ਦਾ ਬੇੜਾ ਗਰਕ ਕਰ ਰਹੇ ਨੇ, ਉਹਨਾਂ ਤੇ ਕਾਰਵਾਈ ਨਹੀਂ, ਤੇ ਜਿਹੜੇ ਮਤਲਬ ਉੱਥੇ ਮਤਲਬ ਗਏ ਆ, ਖੜੇ ਆ ਸਾਈਡ ਤੇ, ਜਿਹੜੇ ਕੋਈ ਸੇਵਨ ਨਹੀਂ ਕਰ ਰਹੇ, ਉਹਨਾਂ ਨੂੰ ਯਾਰ ਰਾਤੀ ਤੁਸੀਂ 12 8 ਘੰਟੇ ਹਵਾਲਾ ਰੱਖਤਾ, ਤੇ ਜਿਹੜੇ ਮਤਲਬ ਜਿਨ੍ਹਾਂ ਦੇ ਤੁਸੀਂ ਅੱਡੇ ਤੇ ਗਏ ਸੀ ਉਹ ਬਾਹਰ, ਉਹਨਾਂ ਨਾਲ ਤੁਸੀਂ ਸੈਟਿੰਗ।
ਅੱਛਾ ਸੁਭਾਸ਼ ਜੀ, ਬਲਰਾਜ ASI video 'ਚ ਵੀ ਨਜ਼ਰ ਆ ਰਹੇ ਨੇ, ਵੀਡੀਓ ਦੇ ਵਿੱਚ ਨਜ਼ਰ ਆ ਰਹੇ ਨੇ ਕਿ ਉਹ ASI ਪੈਸੇ ਲੈ ਰਹੇ ਨੇ। ਤੁਸੀਂ ਪੈਸੇ ਵੀ ਤੁਹਾਡਾ ਜਿਹੜੇ ਵੀ ਵੀਡੀਓ ਬਣਾਈ ਹੈ, ਉਹ ਵੀਡੀਓ 'ਚ ਨਜ਼ਰ ਆ ਰਿਹਾ ਕਿ ਉਹ ਪੈਸੇ ਦੇ ਰਿਹਾ ਹੈ। ਘੱਟ ਪੈਸੇ ਸੀਗੇ, ਉੱਤੇ ਵੀ ਇਤਰਾਜ਼ ਕਰ ਰਿਹਾ ਸੀਗਾ ਇੰਨੇ ਪੈਸੇ ਨਹੀਂ ਲੈਣੇ, ਫਿਰ ਪੂਰੇ ਪੈਸੇ ਕਰਨ ਤੋਂ ਬਾਅਦ ਉਹ ਪੈਸੇ, ਉਹਦਾ ਕੀ ਮਾਮਲਾ ਹੈ? ਉਹ ਉਹੀ ਹੈ ਕਿ ਜਿਨ੍ਹਾਂ ਨੇ ਚਿੱਟਾ, ਉਹ ਕੀ ਉਹਦਾ ਨਾਮ, ਮਾਫ ਕਰਨਾ, ਜਿਨ੍ਹਾਂ ਨੇ ਹੁੱਕਾ ਪੀ ਰਹੇ ਸੀ?
ਹਾਂਜੀ, ਜਿਹੜੇ ਮਤਲਬ ਬੱਚੇ ਸੀ ਪੰਜ, ਇਹਨੇ ASI ਨੇ ਸਵੇਰੇ ਜਦੋਂ ਬੱਚੇ ਅੰਦਰ ਸੀ, ਕਹਿੰਦਾ ਸੀ ਮੈਂ ਤੁਹਾਡੇ ਬੱਚੇ ਤੁਹਾਡੇ ਨਾਲ ਭੇਜ ਦੇਣਾ ਵਾ, ਆਧਾਰ ਕਾਰਡ ਦਵੋ, ਵੀ ਹੁੱਕੇ ਦਾ ਪਰਚਾ ਪਿਆ ਹੈ, ਛੋਟਾ ਜਿਹਾ ਹੈਗਾ ਹੈ, ਪਰ ਇਹਦੀ ਵਿੱਚ ਮੈਂ 1 ਲੱਖ ਰੁਪਇਆ ਲਾਂਗਾ। ਉਹ ਵੀ ਸਾਡੇ ਨਾਲ ਗਨਮਾਨੇ ਬੰਦੇ ਸੀ, ਉਹਨਾਂ ਨੂੰ ਕਿਹਾ, ਚਲੋ ਮੈਂ ਉਹਨਾਂ ਦਾ ਨਾਂ ਨਹੀਂ ਵਾਇਰ ਕਰਨਾ ਵੀ ਮੈਂ ਅਗਲਾ ਆਬਜੈਕਸ਼ਨ ਕਰੇਗਾ।
ਜੀ ਜੀ ਜੀ
ਉਹਨਾਂ ਨੇ ਕਿਹਾ ਵੀ ਮੈਂ ਇੰਨੇ ਪੈਸੇ, ਉਹ ਕਹਿੰਦਾ ਵੀ ਨਹੀਂ ਗਲਤ ਹੈਗਾ, ਜਦੋਂ ਤੁਸੀਂ ਪਰਚੇ ਕਰ ਰਹੇ ਹੋ ਫਿਰ ਪੈਸੇ ਕਾਹਦੇ? ਪਰਚੇ ਵੀ ਬੇਬੁਨਿਆਦ ਹੈ, ਕੋਈ ਇੱਕ ਸਬੂਤ ਦੇ ਦਿਓ। ਨਹੀਂ ਨਹੀਂ ਨਹੀਂ, ਪੁਲਿਸ ਪੂਰਾ ਗੁੰਡਾਗਰਦੀ ਕਰਦੀ ਜੇ ਥਾਣੇ 'ਚ। ਇਹ ਸਿਰਫ ਏਅਰਪੋਰਟ ਥਾਣੇ ਦਾ ਨਹੀਂ, ਤਕਰੀਬਨ 90% ਥਾਣੇ 'ਚ ਗੁੰਡਾਗਰਦੀ ਹੋ ਰਹੀ ਹੈ, ਛੜਯੰਤਰ ਰਚੇ ਜਾਂਦੇ ਜੇ, ਪੈਸੇ ਲੈਣ ਦੀ ਖਾਤਰ ਝੂਠੇ ਪਰਚੇ ਕੀਤੇ ਜਾ ਰਹੇ ਜੇ। ਔਰ ਉੱਥੇ ਮਤਲਬ ਉਹਨੇ ਲੱਖ ਦੀ ਡਿਮਾਂਡ ਕੀਤੀ, ਬਾਅਦ 25,000 ਚ ਮੁੱਕੀ ਗੱਲ ਵੀ ਪੰਜੇ ਮੁੰਡੇ ਜਿਹੜੇ ਹੈਗੇ ਆ 5-5 ਹਜ਼ਾਰ ਸਾਰੇ ਦੇਣਗੇ। ਇਹਨਾਂ ਨੇ ਜਾਮਾ ਤਲਾਸ਼ੀ ਲਈ ਸੀ, 82,000 ਰੁਪਏ ਇਹਨਾਂ ਕੋਲ ਜਾਮਾ ਤਲਾਸ਼ੀ ਦਾ ਹੈਗਾ ਸੀ। ਅਸੀਂ ਜਦੋਂ ਅਗਲੇ ਦਿਨ ਬੱਚੇ ਲੈ ਗਏ, ਜ਼ਮਾਨਤ ਕਰਕੇ ਘਰ ਲੈ ਗਏ, ਉਸ ਤੋਂ ਬਾਅਦ ਅਸੀਂ ਜਾਮਾ ਤਲਾਸ਼ੀ ਲੈਣ ਗਏ। ਸਾਡੇ ਮੋਬਾਈਲ ਸੀ, ਸਾਡੀਆਂ ਗੱਡੀਆਂ ਸੀ, ਸਾਡੇ ਪੈਸੇ ਸੀ, ਸਾਡੀਆਂ ਦੋ ਵਰਚਾਸੇ ਦੀਆਂ ਐਨਕਾਂ ਸੀ। ਅਸੀਂ ਇਹਨਾਂ ਕੋਲੋਂ ਆਪਣਾ ਸਮਾਨ ਮੰਗਿਆ, ਸਾਨੂੰ ਟਾਲ ਮਟੋਲ ਕਰੀ ਗਏ, 2 ਘੰਟੇ ਸਾਨੂੰ ਤੇ ਖੱਜਲ ਖਰਾਬ ਕੀਤਾ। ਹਾਰ ਕੇ ਬਲਬੀਰ ਸਿੰਘ ਬਿੱਲਾ ਆਰੇ ਵਾਲਾ ਮੇਰੇ ਸਾਥੀ ਭਰਾ, ਉਹ ਉਹਨਾਂ ਨੂੰ ਪੁਲਿਸ ਵਾਲਿਆਂ ਨੂੰ ASI ਉਹਨੂੰ ਕਹਿੰਦੇ ਵੀ ਇਹ ਕੀ ਕਰ ਰਿਹਾ, ਉਹਦੇ ਮਤਲਬ ਵੀ ਤੂੰ ਸਾਡੇ ਨਾਲ ਨਜਾਇਜ਼ ਕਰ ਰਿਹਾ, ਕੱਲ ਵੀ ਨਜਾਇਜ਼ ਕੀਤੀ ਸਾਨੂੰ, ਕੱਲ ਵੀ 8 ਘੰਟੇ ਤੇ ਹਵਾਲਾ ਹੀ ਰੱਖਿਆ, ਹੁਣ ਸਾਨੂੰ ਫਿਰ ਸਜ਼ਾ ਦੇ ਰਿਹਾ। ਅਸੀਂ ਕਦੀ ਇੰਨਾ ਚਿਰ ਥਾਣੇ ਰੁਕੇ ਨਹੀਂ, ਅਸੀਂ ਸਭ ਐਸੇ ਬੰਦੇ ਹਾਂ, ਤੂੰ ਗਲਤ ਕਰ ਰਿਹਾ ਬਲਰਾਜ ਸਿੰਘ। ਉਹ ਨਹੀਂ ਮੰਨਿਆ। ਬਾਅਦ ਚ ਫਿਰ ਅਸੀਂ ਫੇਰ ਮਤਲਬ ਰੌਲਾ ਰੌਲਾ ਪਾਇਆ, ਫਿਰ ਕਹਿੰਦਾ ਜੀ ਮੇਰੇ ਕੋਲ ਚਾਬੀ ਨਹੀਂ ਗੀ ਜਿੱਥੇ ਪੈਸੇ ਰੱਖੇ ਆ। ਅਸੀਂ ਫਿਰ ਗਰਮ ਹੋ ਗਏ। ਜਦੋਂ ਅਸੀਂ ਗਰਮ ਹੋਏ ਤੇ ਉਹਨੇ ਸਾਡੇ ਸਾਹਮਣੇ ਚਾਬੀ ਨਾਲ ਖੋਲਿਆ ਆਪਣੇ ਦਰਾਜ ਚੋਂ। ਉਹਦੀ ਵੀਡੀਓਗ੍ਰਾਫੀ ਦਾਂਗੇ, ਸਾਡੇ ਕੋਲ ਵੀਡੀਓ ਹੈਗੀ ਹੈ। ਹਾਲੇ ਤਾਂ ਅਸੀਂ ਇੱਕ ਪਾਰਟ ਕੀਤਾ ਵੀਡੀਓ ਦਾ, ਸਾਡੇ ਕੋਲ ਕੀ ਪਤਾ ਕਿੰਨੇ ਪਾਰਟ ਹੈਗੇ ਵੀਡੀਓ ਦੇ, ਦਾਂਗੇ ਸਾਰੇ, ਅਸੀਂ ਕੋਰਟ ਪੇਸ਼ ਕਰਾਂਗੇ। ਸਾਨੂੰ ਪੁਲਿਸ ਤੇ ਵਿਸ਼ਵਾਸ ਨਹੀਂ ਹੈਗਾ, 1% ਵੀ ਨਹੀਂ ਹੈਗਾ। ਅਸੀਂ ਉਹਦੇ ਕੋਲੋਂ ਉਹਨੇ ਕੱਢੇ ਗੱਲੇ ਚੋਂ ਪੈਸੇ, ਪੈਸੇ ਗਿਣਨੇ ਸ਼ੁਰੂ ਹੋ ਗਿਆ ਡਰਾਮੇਬਾਜ਼ੀ, ਤੇ ਕਹਿੰਦਾ ਜੀ ਇਹ 70,000 ਨਿਕਲਿਆ। ਅਸੀਂ ਉੱਥੇ ਮੈਡਮ ਖੜੇ ਸੀ SHO, ਉੱਥੇ ਸਬ ਇੰਸਪੈਕਟਰ ਸੁਲੱਖਣ ਸਿੰਘ ਸੀ। ਅਸੀਂ ਕਿਹਾ ਸਰ ਨਹੀਂ, ਤੁਸੀਂ ਰਾਤੀ ਵੀਡੀਓ ਬਣਾਈ ਹੈ ਪੈਸੇ ਲੈ ਕੇ, 82,000 ਰੁਪਏ ਦੀ ਤੁਸੀਂ ਵੀਡੀਓ ਬਣਾਈ ਹੈ, 82 ਦਾ 82 ਰੱਖੋ, ਜੇ ਤੁਸੀਂ 25 ਵੀ ਲੈਣਾ ਹੈ ਤੇ 82 ਦਾ ਪੂਰਾ ਦਵੋ, ਇਹ ਐਨਕ ਦਵੋ। ਇੱਥੋਂ ਤਕਰਾਰ ਹੋ ਗਈ, ਸਾਰੀ ਵੀਡੀਓਗ੍ਰਾਫੀ ਹੁੰਦੀ ਹੈਗੀ ਹੈ, ਸਮਝ ਸਕਦਾ ਹਾਂ।
ਔਰ ਇਹਨਾਂ ਨੇ ਮਤਲਬ ਉੱਥੇ ਸਾਡੀ ਇੱਕ ਨਾ ਸੁਣੀ, 70,000 ਰੁਪਇਆ ਸਾਡੇ ਹੱਥ ਫੜਾਤਾ। 70 ਚੋਂ ਇਹਨਾਂ ਨੇ ਮਤਲਬ ਸਾਡੇ ਕੋਲ ਕਹਿੰਦੇ ਲਿਆਓ, ਇਸ਼ਾਰਾ ਕੀਤਾ, ਅਸੀਂ ਇਹਨਾਂ ਨੂੰ 20,000 ਦਿੱਤਾ ਵੀ ਚਲੋ 12,000 ਤੁਸੀਂ ਰੱਖ ਲਿਆ। ਕਹਿੰਦੇ ਨਹੀਂ, ਵਾਪਸ ਕਰਤਾ। ਔਰ ਫਿਰ ਦੁਬਾਰਾ ਇਹਨਾਂ ਹੋਰ ਡਿਮਾਂਡ ਕੀਤੀ, 5,000 ਅਸੀਂ ਨੂੰ ਹੋਰ ਫੜਾਇਆ। ਫਿਰ ਇਹਨਾਂ ਹੋਰ ਡਿਮਾਂਡ ਕਰਤੀ 5 ਹੋਰ, 30,000 ਰੁਪਏ ਨਾਲ ਲੈ ਕੇ ਆਪਣੀ ਫਾਈਲ ਰੱਖ ਲਿਆ। ਔਰ ਸ਼ਰਮਸਾਰ ਕੀਤੀ ਮਾਨਵਤਾ, ਮਤਲਬ ਇੱਕ ਦਿਖਾਇਆ ਰੂਪ, ਰਾਖਸ਼ ਦਾ ਰੂਪ ਦਿਖਾਇਆ ਪੁਲਿਸ ਨੇ ਵੀ ਜੇਕਰ ਇੱਕ ਚੰਗੇ ਭਲੇ ਬੰਦਿਆਂ ਨਾਲ, ਸਮਾਜ ਦੇ ਨਾਲ, ਜਿਹੜੇ ਹਰ ਵੇਲੇ ਪੁਲਿਸ ਨਾਲ ਵਿਚਰਦੇ ਆ, ਸਮਾਜ ਵਿਚਰਦੇ ਆ, ਪੁਲਿਸ ਇਹ ਹਾਲ ਕਰਦੀ ਏ ਤੇ ਆਮ ਬੰਦੇ ਨਾਲ ਕੀ ਹੁੰਦਾ ਹੋਏਗਾ ਥਾਣਿਆਂ 'ਚ।
ਅੱਜ ਤੁਸੀਂ ਸੁਭਾਸ਼ ਜੀ ਬੜੀ ਵਧੀਆ ਗੱਲ ਕੀਤੀ ਹੈ, ਆਮ ਆਦਮੀ ਦਾ ਕੀ ਹੋਏਗਾ, ਕਿਉਂਕਿ ਤੁਸੀਂ ਇੱਕ ਐਨਜੀਓ ਚਲਾਉਂਦੇ ਹੋ ਜਾਗਦਾ ਜਮੀਰ। ਹੁਣ ਉਸ ਐਨਜੀਓ ਦੇ ਮਾਲਕ ਦੇ ਨਾਲ, ਉਸ ਐਨਜੀਓ ਨੂੰ ਚਲਾਉਣ ਵਾਲੇ ਦੇ ਨਾਲ ਇਹ ਹੋ ਗਿਆ ਉਹਨਾਂ ਦੇ, ਕਿਉਂਕਿ ਉਹਨਾਂ ਦੇ ਪਰਿਵਾਰ ਦਾ ਮੈਂਬਰ ਸੀਗਾ ਜਿਸ ਨੂੰ ਪੁਲਿਸ ਨੇ ਪਕੜਿਆ, ਉਹਦੇ ਨਾਲ ਇਹ ਹੋ ਗਿਆ, ਤੇ ਆਮ ਆਦਮੀ ਦਾ ਕੀ ਹਾਲ ਹੁੰਦਾ ਹੋਏਗਾ?
ਮੈਂ ਕਿਹਾ ਭਗਵੰਤ ਮਾਨ ਜੀ ਬਹੁਤ ਵਧੀਆ ਸੀਐਮ ਹੈਗੇ ਆ, ਮੈਂ ਉਹਨਾਂ ਨੂੰ ਸਲੂਟ ਕਰਦਾ। ਇਹੋ ਜਿਹਾ ਸੀਐਮ ਦੁਬਾਰਾ ਪੰਜਾਬ ਨੂੰ ਨਹੀਂ ਮਿਲਣਾ। ਮੈਂ ਉਹਨਾਂ ਦਾ ਫੈਨ ਆ, ਮੈਂ ਇਸੇ ਕਰਕੇ ਆਮ ਆਦਮੀ ਪਾਰਟੀ 'ਚ ਹੈਗਾ ਵਾਂ। ਪਰ ਉਹਨਾਂ ਦੀ ਥੱਲੇ ਜਿਹੜੀ ਟੀਮ ਹੈ ਨਾ, ਟੀਮ, ਉਹਨਾਂ ਦੇ ਐਮਐਲਏ, ਕਈ ਐਮਐਲਏ ਕਰਪਸ਼ਨ 'ਚ ਹੈਗੇ ਜੇ। ਉਸ ਤੋਂ ਇਲਾਵਾ ਜੇਕਰ ਮਤਲਬ ਦੇਖਿਆ ਜਾਵੇ, ਭਗਵੰਤ ਮਾਨ ਜੀ ਨੂੰ ਇੱਕ ਕੰਮ ਕਰਨਾ ਚਾਹੀਦਾ। ਭਗਵੰਤ ਮਾਨ ਜੀ ਇੱਕ ਕੰਮ ਕਰਨ, ਜਿੰਨੇ ਲੋਕਾਂ ਦੇ 3 ਸਾਲ ਦੇ ਪਰਚੇ ਹੋਏ ਆ ਉਹਨਾਂ ਨੂੰ ਬੁਲਾਉਣ, ਮੀਡੀਆ ਦੇ ਸਾਹਮਣੇ ਉਹਨਾਂ ਦੀ ਇਨਕੁਆਇਰੀ ਕਰਨ। 90% ਲੋਕੀ ਬੇਕਸੂਰ ਪਾਏ ਜਾਣਗੇ ਜਿਨ੍ਹਾਂ ਦੇ ਪਰਚੇ ਹੋਏ ਆ।
ਜੀ, ਤੁਸੀਂ ਇਹ ਗੱਲ ਕਰਦੇ, ਮੇਰਾ ਸਵਾਲ ਸੀਗਾ ਕਿ ਤੁਸੀਂ ਐਨਜੀਓ ਚਲਾਉਂਦੇ ਪਏ ਹੋ, ਤੁਹਾਡਾ ਤਾਂ ਰਾਬਤਾ ਇਹਨਾਂ ਦੇ ਨਾਲ ਹਰ ਰੋਜ਼ ਰਹਿੰਦਾ ਹੈ। ਤੁਹਾਡੇ ਹੀ ਬੱਚੇ ਦੇ ਨਾਲ ਬੱਚੇ ਨੂੰ ਅਰੈਸਟ ਕਰਕੇ ਉਹਨਾਂ ਦਾ ਮੋਟੋ ਕੀ ਸੀਗਾ? ਉਹਨਾਂ ਦਾ ਉਸ ਟਾਈਮ ਮਤਲਬ ਮੰਤਵ ਸੀਗਾ ਕਿ ਪੈਸੇ ਕਮਾਣੇ।
ਬਿਲਕੁਲ ਜੀ, ਪੈਸੇ ਕਮਾਉਣਾ ਸੀ। 50-50 ਹਜ਼ਾਰ ਰੁਪਇਆ ਅੰਦਰ ਬੱਚਿਆਂ ਕੋਲ ਮੰਗਿਆ ਗਿਆ, ਮੁੰਸ਼ੀ ਨੇ ਮੰਗਿਆ। ਅਸੀਂ ਇਹ ਗੱਲ ਕਹੀ ਵੀ ਹੈ, ਡੀਸੀਪੀ ਪੰਧੇਰ ਸਾਹਿਬ ਨੂੰ ਕਹੀ ਵੀ ਹੈ ਵੀ ਇਹਨਾਂ 50-50 ਹਜ਼ਾਰ ਪਰ ਬੱਚੇ ਕੋਲ ਮੰਗਿਆ। ਜਦੋਂ ਨਹੀਂ ਅਸੀਂ 50-50 ਹਜ਼ਾਰ ਉਹਨਾਂ ਨੂੰ ਦੇ ਸਕੇ, ਉਹਨਾਂ ਨੇ ਸੋਚਿਆ ਇਹਨਾਂ ਦੇ ਬੱਚੇ ਨਾਲ ਇੱਕ ਮਿੰਟੇ ਦੇ ਦੇਣਾ। ਮਤਲਬ ਸਾਡੇ ਤੱਕ ਇਹ ਮੈਸੇਜ ਸਾਨੂੰ ਸਵੇਰੇ ਬੱਚਿਆਂ ਦੱਸਿਆ ਵੀ ਸਾਨੂੰ ਉਹ ਮਤਲਬ 2 ਘੰਟੇ ਸਾਨੂੰ ਕਹਿੰਦਾ ਰਿਹਾ ਵੀ ਤੁਹਾਡੇ ਤੇ ਪਰਚਾ ਨਹੀਂ ਹੋਏਗਾ, 50-50 ਹਜ਼ਾਰ ਰੁਪਏ ਦੇ ਦਿਓ ਉੱਥੇ ਮੁੰਸ਼ੀ ਦਾ। ਪਰ ਬੜੀ ਹੈਰਾਨੀ ਦੀ ਗੱਲ ਹੈ ਵੀ ਮਤਲਬ ਅਸੀਂ ਮੀਡੀਆ ਤੇ ਵੀ ਰੌਲਾ ਪਾ ਰਹੇ ਹਾਂ, ਸੋਸ਼ਲ ਮੀਡੀਆ ਤੇ ਵੀ ਰੌਲਾ ਪਾ ਰਹੇ ਹਾਂ ਵੀ ਪੁਲਿਸ ਨੇ ਮੁੰਸ਼ੀ ਨੂੰ ਕਿਉਂ ਛੱਡਤਾ, ਵੀ ਜਿਹੜਾ 50,000 ਦੀ ਡਿਮਾਂਡ ਕਰਦਾ ਕਿ ਉਹ ਦੋਸ਼ੀ ਨਹੀਂ? ਕੀ ਮਤਲਬ ਜਿੰਦੀ ਵੀਡੀਓ ਹੋਏਗੀ ਉਹਦੇ ਤੇ ਪਰਚੇ ਹੋਣਗੇ? ਜਿਹੜੇ ਮਤਲਬ ਵਿੱਚ ਨਾਲ ਮਤਲਬ ਮੌਜੂਦ ਹੁੰਦੇ ਆ, ਕਿਸੇ ਬੰਦੇ ਕੋਲ 10 ਕੈਪਸੂਲ ਫੜੇ ਜਾਂਦੇ ਨਾ ਨਸ਼ੇ ਦੇ, ਉਹਦੇ ਨਾਲ ਜਿਹੜੇ 4 ਬੰਦੇ ਹੁੰਦੇ ਨਾ, ਉਹਨਾਂ ਤੋਂ ਵੀ ਪਰਚਾ ਕਰ ਦਿੰਦੇ ਆ। ਕੋਈ ਇੱਕ ਮੋਬਾਈਲ ਚੋਰੀ ਹੁੰਦਾ ਨਾ, ਉਹ ਕਿੱਥੇ ਜਾਂਦਾ ਹੈ, ਕਿਹਨੂੰ ਫੋਨ ਗਿਆ, ਸਾਰਿਆਂ ਨੂੰ ਪੁਲਿਸ ਲਪੇਟ ਕੇ ਲੈ ਜਾਂਦੀ। ਸਭ ਕੁਝ 10-10, 20-20 ਹਜ਼ਾਰ, 30-30 ਹਜ਼ਾਰ ਹੱਟੀਆਂ ਬਣਾਉਂਦੇ ਆ ਪੁਲਿਸ ਵਾਲੇ ਹੱਟੀਆਂ। ਉਹ ਯਾਰ ਬੱਸ ਕਰੋ, ਲੱਖਾਂ ਰੁਪਏ ਤੁਹਾਡੀਆਂ ਤਨਖਾਹਾਂ ਐ, ਉਹ ਤੁਹਾਨੂੰ ਸ਼ਰਮਿੰਦੇ ਹੁੰਦੇ, ਤੁਹਾਡੇ ਬੱਚੇ ਕੀ ਮਹਿਸੂਸ ਕਰਦੇ ਹੋਣਗੇ? ਹੁਣ ਜਿੰਦੀ ਵੀਡੀਓ ਗਈ ਏ, ਇਹਦੇ ਬੱਚੇ ਕੀ ਸੋਚਦੇ ਹੋਣਗੇ ਵੀ ਕਿਹੋ ਜਿਹਾ ਸਾਡਾ ਪਿਓ ਏ, ਵੀ ਇਹ ਬਾਪ ਨਹੀਂ, ਇਹ ਪਾਪ ਹੈ ਜਿਹੜਾ ਪੰਜਾਬ ਦੀ ਨੌਜਵਾਨੀ ਨੂੰ ਬਦਨਾਮ ਕਰ ਰਿਹਾ, ਤਸ਼ੱਦਦ ਕਰ ਰਿਹਾ। ਜਿਨ੍ਹਾਂ ਬੱਚਿਆਂ ਤੇ FIR ਹੋਈ, ਉਹਨਾਂ ਦਾ ਫਿਊਚਰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਖਿਲਵਾੜ ਕਰਦੇ ਇੱਕ ਪੈਸੇ ਪਿੱਛੇ, ਪੈਸਾ ਇਹਨਾਂ ਨਾਲ ਲੈ ਜਾਣਾ। ਇੱਕ ਚੀਜ਼ ਦੱਸੋ, ਜੇ ਤੁਸੀਂ ਮਿਰਚਾਂ ਬੀਜੋਗੇ ਤੇ ਮਿਰਚਾਂ ਹੀ ਕੱਟੋਗੇ। ਜੇਕਰ ਤੁਸੀਂ ਰੱਬ ਦੇ ਜੰਮੇ ਹੋਏ ਜੀਆਂ ਦੇ ਮਤਲਬ ਝੂਠੇ ਪਰਚੇ ਕਰੋਗੇ, ਤੁਹਾਡੇ ਬੱਚਿਆਂ ਨੇ ਕਿੱਥੇ ਭੁਗਤਣਾ ਹੈ? ਉਹਨਾਂ ਨੇ ਤਾਂ ਇੱਥੇ ਭੁਗਤ ਕੇ ਜਾਣਾ ਹੈ, ਸਵਰਗ ਨਰਕ ਇੱਥੇ ਹੀ ਹੈ। ਉਂਝ ਤੁਸੀਂ ਮੰਦਰਾਂ, ਮਸਜਿਦਾਂ, ਗੁਰਦੁਆਰੇ ਮੱਥੇ ਟੇਕਦੇ ਹੋ, ਅਰਦਾਸਾਂ ਕਰਾਉਂਦੇ ਹੋ, ਤੁਹਾਨੂੰ ਉਸ ਵਾਹਿਗੁਰੂ ਦਾ ਖੋਫ ਨਹੀਂ? ਖੋਫ ਖਾਓ। ਜਿਹੜੇ ਜਿਹੜੇ ਵੀ ਭ੍ਰਸ਼ਟਾਚਾਰੀ ਲੋਕ ਨੇ, ਚਾਹੇ ਕਿਸੇ ਮਹਿਕਮੇ 'ਚ, ਪੰਜਾਬ ਪੁਲਿਸ 'ਚ, ਚਾਹੇ ਕਾਰਪੋਰੇਸ਼ਨ 'ਚ, ਚਾਹੇ ਪੁੱਡਾ 'ਚ, ਚਾਹੇ ਇੰਪਰੂਵਮੈਂਟ ਟਰਸਟ 'ਚ, ਚਾਹੇ ਕੋਈ ਲੀਡਰ ਹੈ ਕਿਸੇ ਵੀ ਪਾਰਟੀ ਦਾ, ਜਿਹੜੇ ਜਿਹੜੇ ਭ੍ਰਸ਼ਟਾਚਾਰੀ ਕਰਨਗੇ, ਜਿਹੜੇ ਜਿਹੜੇ ਲੋਕਾਂ ਦੇ ਗਲਤ ਪੈਸੇ ਲੈਣਗੇ, ਉਹਨਾਂ ਦੇ ਬੱਚਿਆਂ ਦੇ ਪੈਸੇ ਲੱਗਣਗੇ।
ਅੱਛਾ, ਇੱਕ ਗੱਲ ਹੋਰ ਹੈਗੀ ਆ ਜੀ ਕਿ ਤੁਸੀਂ ਗੱਲ ਕੀਤੀ ਹੈ, ਤੁਸੀਂ ਹੁਣ ਵੀਡੀਓ ਆ ਗਈ ਸਾਹਮਣੇ, ਤੁਸੀਂ ਵੀਡੀਓ ਜਾਰੀ ਕਰ ਦਿੱਤੀ, ਵਾਇਰਲ ਕਰ ਦਿੱਤੀ। ਹੁਣ ਉਸ ਤੋਂ ਬਾਅਦ ਤੁਹਾਨੂੰ ਫੋਨ ਤਾਂ ਆਏ ਹੀ ਹੋਣਗੇ ਕਿ ਯਾਰ ਛੱਡ ਇਸ ਗੱਲ ਨੂੰ, ਮਨਾ ਕਰ, ਦਬਾਅ ਤੁਹਾਡੇ ਉੱਤੇ ਪਾਇਆ ਜਾ ਰਿਹਾ ਹੋਵੇਗਾ ਕਿ ਇਸ ਗੱਲ ਨੂੰ ਨਾ ਅੱਗੇ ਵਧਾਇਆ ਜਾਏ, ਇਸ ਨੂੰ ਸ਼ਾਂਤੀ ਕਰ ਦਿੱਤੀ ਜਾਏ, ਇੱਥੇ ਹੀ ਡੰਪ ਕਰ ਦਿੱਤਾ ਜਾਏ।
ਬੜੇ ਸਾਥੀਆਂ ਦੇ ਮੈਸੇਜ ਆਏ ਆ, ਬੜਾ ਕੁਝ ਹੋ ਰਿਹਾ, ਸਭ ਦੇਖ ਰਹੇ ਆ। ਚਲੋ ਤੁਹਾਡੇ ਸਾਹਮਣੇ ਵੀ ਹੋਇਆ, ਤੁਸੀਂ ਆਇਓ, ਤੁਹਾਡੇ ਸਾਹਮਣੇ ਵੀ ਫੋਨ ਫਾਨ ਆਏ ਆ। ਪਰ ਮੇਰੀ ਗੱਲ ਸੁਣੋ, ਇਹ ਮਸਲਾ ਪੰਜਾਬ ਦੇ ਬੱਚਿਆਂ ਦਾ ਹੈ, ਪੰਜਾਬ ਦੇ ਬੱਚਿਆਂ ਦਾ ਫਿਊਚਰ ਦਾ, ਜਿਹੜੇ ਬਾਹਰ ਜਾਣਗੇ, ਬਾਹਰ ਜਾ ਕੇ ਕੀ ਦੱਸਣਗੇ ਵੀ ਸਾਡੇ ਪੰਜਾਬ ਵਿੱਚ ਪ੍ਰਸ਼ਾਸਨ ਸਾਡੇ ਨਾਲ ਇਹ ਕਰ ਰਿਹਾ। ਬਾਹਰ ਜਾ ਕੇ ਕੀ ਮੈਸੇਜ ਦੇਣਗੇ? ਇਹ ਵੀਡੀਓ ਕਿੰਨੇ ਲੋਕਾਂ ਵੇਖੀ ਹੋਏਗੀ ਵੀ ਅੱਜ ਤੋਂ ਬਾਅਦ ਕੋਈ ਪੰਜਾਬ ਨਾ ਜਾਵੇ। ਮਤਲਬ ਜਿਹੜੇ ਪੰਜਾਬ ਵਿੱਚ ਜੰਮੇ ਆ, ਜਿਹੜੇ ਪੰਜਾਬ ਦੇ ਜਿਨ੍ਹਾਂ ਨੂੰ ਅਫਸਰਸ਼ਾਹੀ ਮਿਲ ਗਈ ਹੈ, ਜਿਨ੍ਹਾਂ ਨੂੰ ਲੱਖਾਂ ਰੁਪਈਏ ਤਨਖਾਹਾਂ ਮਿਲਦੇ ਆ, ਉਹੀ ਪੰਜਾਬ ਦੇ ਬੱਚਿਆਂ ਜ਼ੁਲਮ ਕਰਨਗੇ। ਔਰ ਲਾਹਨਤ ਇਹੋ ਜਿਹੇ ਯਾਰ ਅਫਸਰਾਂ ਤੇ, ਲਾਹਨਤ ਹੈ, ਲੱਖ ਦੀ ਲਾਹਨਤ ਇਹੋ ਜਿਹੀ ਵਰਦੀ ਤੇ।
ਬਿਲਕੁਲ ਠੀਕ। ਸੋ Subhash Sehgal ਜਾਗਦਾ ਜਮੀਰ ਨੇ, ਜਿਨ੍ਹਾਂ ਦਾ ਬੇਟਾ ਇੱਕ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ, ਉਹ ਵੀ ਇੱਕ ਹੋਟਲ ਦੇ ਵਿੱਚ ਕਿਸੇ ਫਰੈਂਡਸ ਦੇ ਨਾਲ ਖਾਣਾ ਖਾਣ ਲਈ ਗਏ ਸੀਗੇ, ਪਰ ਪੁਲਿਸ ਵੱਲੋਂ ਰੇਡ ਕਰਕੇ ਉੱਥੇ ਉਹਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਔਰ ਉਸ ਨੂੰ ਉਸ ਬਿਹਾਫ ਤੇ ਛੱਡਿਆ ਜਾਂਦਾ ਹੈ ਕਿ ਉੱਤੇ FIR ਤਾਂ ਦਰਜ ਹੋ ਜਾਂਦੀ ਹੈ, ਉਹਦੇ ਕੋਲੋਂ ਪੈਸੇ ਮੰਗੇ ਜਾਂਦੇ ਨੇ। ਹੁਣ ਉਹ ਜਿਹੜੇ ਪੈਸੇ ਮੰਗੇ ਜਾਂਦੇ, ਉਹਦੀ ਇੱਕ ਵੀਡੀਓ ਵਾਇਰਲ ਹੋ ਗਈ ਸੀਗੀ, ਜਿਸ ਦੇ ਉੱਤੇ ਫੌਰੀ ਕੰਮ ਕਰਦੇ ਹੋਏ ਕਮਿਸ਼ਨਰ ਆਫ ਪੁਲਿਸ ਨੇ ਉਹਨੂੰ ਸਸਪੈਂਡ ਕਰ ਦਿੱਤਾ ਹੈ ਔਰ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਜਾਗਦਾ ਜਮੀਰ ਦੇ ਮੁਖੀ Subhash Sehgal ਨੇ ਸਾਰਾ ਵਰਤਾਂਤ ਦੱਸਿਆ ਹੈ ਕਿ ਕਿਸ ਕਰਕੇ ਕਿਸ ਤਰ੍ਹਾਂ ਮਾਮਲਾ ਹੋਇਆ ਸੀਗਾ ਤੇ ਔਰ ਕਿਸ ਤਰ੍ਹਾਂ ਉਸ ਦੀ ਵੀਡੀਓ ਬਣ ਗਈ ਹੈ। ਹੋਰ ਵੀ ਵੀਡੀਓ ਨੇ, ਉਹ ਸਮੇਂ-ਸਮੇਂ ਸਿਰ ਉਸ ਨੂੰ ਜਾਰੀ ਕਰਨਗੇ ਤੇ ਇਨਸਾਫ ਦੀ ਮੰਗ Subhash Sehgal ਕਰ ਰਹੇ ਨੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainiksavera TV, Amritsar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।